ਜਿਹੜਾ ਇਜ਼ਰਾਈਲ ਤੇ ਗਾਜ਼ਾ ਦਾ ਜਿਹੜਾ ਜੀ ਰੌਲਾ ਬਹੁਤ ਲੰਬਾ ਹੈ, ਪਰ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈ ਉੱਥੇ ਬੜੀਆਂ ਪ੍ਰੋਬਲਮਾਂ ਜਿਹੜੀਆਂ ਨੇ ਵਧੀਆਂ ਹੋਈਆਂ ਨੇ। ਇਜ਼ਰਾਈਲ ਵੱਲੋਂ ਗਾਜ਼ਾ ਤੇ ਕੁਝ ਸਖਤੀ ਕੀਤੀ ਜਾ ਰਹੀ ਹੈ, ਜਿਸ ਨਾਲ ਇਹ ਨਿਊਜ਼ ਆ ਰਹੀਆਂ ਨੇ ਕਿ ਅਗਲੇ ਜਿਹੜੇ 48 ਘੰਟੇ ਨੇ ਉਹਨਾਂ ਵਿੱਚ 14,000 ਦੇ ਕਰੀਬ ਜਿਹੜੇ ਬੱਚੇ ਨੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਪੈਦਾ ਹੋਇਆ ਹੋਇਆ ਹੈ ਜੀ। ਇਹ ਕੀ ਖਬਰ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਆਪ ਤੋਂ ਜਾਣਨਾ ਚਾਹਾਂਗੇ।
ਰਣਜੀਤ ਜੀ, ਅਨਫੋਰਚੂਨੇਟਲੀ ਗਾਜ਼ਾ ਪੱਟੀ ਜਿਹਨੂੰ ਕਹਿੰਦੇ ਨੇ, ਸਟ੍ਰਿਪ ਕਹਿ ਦਿੰਦੇ ਆ, ਉਹ ਹੈ ਵੀ ਪੱਟੀ ਹੈ।
ਜੀ।
ਨਕਸ਼ੇ ਵਿੱਚ ਤੁਸੀਂ ਦੇਖੋ ਨਾ, ਇੱਕ ਲੰਬੀ ਪੱਟੀ ਹੈ, ਪਰ ਉਹ ਇਜ਼ਰਾਈਲ ਦੇ ਨਾਲ ਨਾਲ ਲੱਗਦੀ ਹੈ।
ਹਾਂਜੀ, ਬਿਲਕੁਲ
ਉੱਥੇ ਹਮਾਸ ਵੱਲੋਂ ਜੋ ਪਿੱਛੇ ਜਿਹੇ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਇਜ਼ਰਾਈਲ ਰੁਕਿਆ ਨਹੀਂ।
ਜੀ।
ਉਹਨਾਂ ਨੇ ਕਿਹਾ ਵੀ ਇਹ ਸੀ ਕਿ ਅਸੀਂ ਸਬਕ ਸਿਖਾਵਾਂਗੇ, ਤੇ ਸਬਕ ਉਹਨਾਂ ਨੇ ਬਹੁਤ ਵੱਡਾ ਸਿਖਾਇਆ, ਹਾਲਾਂਕਿ ਉਹਨਾਂ ਦਾ ਆਪਣਾ ਨੁਕਸਾਨ ਵੀ ਬਹੁਤ ਹੋਇਆ।
ਹੂੰ ਹੂੰ ਬਹੁਤ ਜ਼ਿਆਦਾ ਹੋਇਆ ਜੀ।
ਇਜ਼ਰਾਈਲ ਤੋਂ ਮੈਂ ਹੈਰਾਨ ਹੈ ਜੀ, ਇੱਕ ਪਾਸੇ ਤਾਂ ਇੰਡੀਆ ਨੂੰ ਵੀ ਉਹ ਵੇਚ ਰਹੇ ਨੇ ਸਮਾਨ, ਤਕਨੀਕ ਵੇਚ ਰਹੇ ਨੇ, ਤੇ ਹਰ ਮੁਲਕ ਜਿੰਨੇ ਉਹਨਾਂ ਦੇ ਆਲੇ ਦੁਆਲੇ ਉਹਨਾਂ ਦੇ ਨਾਲ ਉਹਨਾਂ ਦਾ ਝਗੜਾ ਚੱਲ ਰਿਹਾ।
ਹੂੰ ਹੂੰ ਜੀ।
ਖੈਰ, ਗੱਲ ਉਹਨਾਂ ਦੀ ਕਰਦੇ ਹਾਂ ਜੀ। ਇਜ਼ਰਾਈਲ ਦੇ ਵਿੱਚ ਇਜ਼ਰਾਈਲ ਵੱਲੋਂ ਜੋ ਬਲੌਕੇਡ ਕੀਤਾ ਗਿਆ ਹੈ, ਬਲੌਕ ਕੀਤਾ ਗਿਆ ਹੈ ਗਾਜ਼ਾ ਨੂੰ, ਉਸ ਨੂੰ ਲੈ ਕੇ ਦੁਨੀਆ ਦੇ ਬਹੁਤ ਸਾਰੇ ਮੁਲਕ ਚਿੰਤਤ ਹੋਏ ਨੇ, ਜਿਨ੍ਹਾਂ ਵਿੱਚ ਕੈਨੇਡਾ ਵੀ ਆ, ਫਰਾਂਸ ਵੀ ਆ, ਹੋਰ ਵੀ ਕਈ ਮੁਲਕ, ਯੂਕੇ ਵੀ ਚਿੰਤਤ ਹੋਇਆ, ਜਿਨ੍ਹਾਂ ਨੇ ਇਜ਼ਰਾਈਲ ਨੂੰ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਇਹ ਕੰਮ ਬੰਦ ਕਰ ਦਿਓ, ਤੁਸੀਂ ਲੋਕਾਂ ਦਾ ਫੂਡ ਬੰਦ ਕੀਤਾ ਹੋਇਆ, ਤੁਸੀਂ ਖਾਣਾ ਵੀ ਨਹੀਂ ਪਹੁੰਚਣ ਦੇ ਰਹੇ। ਤੇ ਸੰਯੁਕਤ ਰਾਸ਼ਟਰ ਯੂਨਾਈਟਿਡ ਨੇਸ਼ਨ ਦੇ ਰਿਲੀਫ ਚੀਫ ਜਿਹੜੇ ਹੈਗੇ ਨੇ, ਉਹਨਾਂ ਨੇ ਕਿਹਾ, ਫਲੈਚਰ ਸਾਹਿਬ ਨੇ, ਉਹ ਕਹਿੰਦੇ ਨੇ ਕਿ ਅਗਲੇ 48 ਘੰਟਿਆਂ ਵਿੱਚ 14,000 ਬੱਚੇ, ਬੇਬੀਜ਼ ਜਿਹੜੇ ਨੇ, ਛੋਟੇ ਬੱਚੇ, ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਇਸ ਹਿਸਾਬ ਦਾ ਸੰਕਟ ਉੱਥੇ ਪੈਦਾ ਹੋ ਗਿਆ।
ਹੂੰ ਹੂੰ
ਯੂਐਨ ਦੀ ਹਿਊਮੈਨਿਟੇਰੀਅਨ ਚੀਫ ਵੱਲੋਂ ਜਿਹੜੇ 14,000 ਬੱਚਿਆਂ ਦੀ ਜਿਹੜੀ ਗੱਲ ਕੀਤੀ ਗਈ ਆ, ਉਸ ਨੂੰ ਬਹੁਤ ਸੀਰੀਅਸਲੀ ਲਿਆ ਜਾ ਰਿਹਾ। ਤੇ ਗਾਜ਼ਾ ਦੇ ਵਿੱਚ ਇਸ ਵੇਲੇ ਸਥਿਤੀ ਇਹ ਹੈ ਕਿ ਇਜ਼ਰਾਈਲ ਨੇ ਕਿਹਾ ਸੀ ਕਿ ਅਸੀਂ ਫੂਡ ਜਾਣ ਦਿੱਤਾ, ਹੁਣ ਅਸੀਂ ਰੋਕਿਆ ਸੀ, ਟਰੱਕ ਜਾਣ ਦਿੱਤੇ ਨੇ, ਪਰ ਅਸਲੀਅਤ ਕਹਿੰਦੇ ਬਹੁਤ ਦੂਰ ਹੈ। ਔਰ ਇਸ ਯੂਐਨਓ ਦੇ ਇਸ ਅਧਿਕਾਰੀ ਦਾ ਕਹਿਣਾ ਹੈ ਕਿ ਸਮੁੰਦਰ ਦੇ ਵਿੱਚ ਤਿਪਕੇ ਦੇ ਬਰਾਬਰ ਹੈ ਇਹ ਜਿਹੜਾ ਫੂਡ ਉਹਨਾਂ ਨੇ ਜਾਣ ਦਿੱਤਾ, ਤੇ ਬਿਲਕੁਲ ਵੀ ਨਾ ਕਾਫੀ ਹੈ। ਤੇ ਪਾਪੂਲੇਸ਼ਨ ਜਿਹੜੀ ਆ ਬਹੁਤ ਵੱਡੀ ਆ ਉੱਥੇ, ਅਜੇ ਵੀ ਬਹੁਤ ਵੱਡੀ ਹੈ। ਤੇ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ 2 ਮਿਲੀਅਨ ਲੋਕ ਜਿਹੜੇ ਨੇ ਗਾਜ਼ਾ ਸਟ੍ਰਿਪ ਦੇ ਵਿੱਚ ਭੁੱਖ ਮਰੀ ਦਾ ਸ਼ਿਕਾਰ ਹੋਏ ਨੇ, ਤੇ ਹਜ਼ਾਰਾਂ ਕੁਇੰਟਲਾਂ ਫੂਡ ਜਿਹੜਾ ਹੈ ਉਹ ਬਲੌਕ ਹੋਇਆ ਹੋਇਆ ਇਜ਼ਰਾਈਲ ਦੇ ਬਾਰਡਰ ਤੇ, ਖਰਾਬ ਵੀ ਹੋ ਰਿਹਾ, ਤੇ ਇਜ਼ਰਾਈਲ ਉਹਨਾਂ ਨੂੰ ਕਿਸੇ ਪਾਸੇ ਲੱਗਣ ਵੀ ਨਹੀਂ ਦਿੱਤਾ। ਯੂਕੇ, ਫਰਾਂਸ ਤੇ ਕੈਨੇਡਾ ਨੇ ਕੱਲ੍ਹ ਇਜ਼ਰਾਈਲ ਦੀ ਜਿਹੜੀ ਆਲੋਚਨਾ ਕੀਤੀ ਸੀ, ਤੇ ਉਸ ਤੋਂ ਬਾਅਦ ਸਗੋਂ ਉਸ ਦਾ ਜਵਾਬ ਦਿੰਦੇ ਹੋਏ ਜਿਹੜੇ ਇਜ਼ਰਾਈਲ ਦੇ ਆਗੂ ਨੇ, ਉਹਨਾਂ ਨੇ ਇਹਨਾਂ ਮੁਲਕਾਂ ਨੂੰ ਕਿਹਾ ਕਿ ਤੁਸੀਂ ਅਮਰੀਕਾ ਕੋਲੋਂ ਕੋਈ ਸਿੱਖੋ, ਤੁਸੀਂ ਸਾਡੀ ਆਲੋਚਨਾ ਨਾ ਕਰੋ। ਪਰ ਯੂਐਨਓ ਵਾਲਿਆਂ ਨੇ ਹੁਣ ਕਦਮ ਚੁੱਕਿਆ, ਦੇਖਦੇ ਹਾਂ ਕਿ ਛੇਤੀ ਕੀ ਬਣਦਾ। ਪਰ ਸਟੇਟਮੈਂਟ ਜਿਹੜੀ ਹੈ ਜੀ ਉਹ ਉਹਨਾਂ ਨੇ ਜਿਹੜੀ ਦਿੱਤੀ, ਉਹ ਕਹਿੰਦੇ ਕਿ ਗਾਜ਼ਾ ਦੇ ਵਿੱਚ ਹਰ ਕੋਈ ਭੁੱਖਾ ਹੈ, Everyone in Gaza is hungry.
ਹੂੰ
ਉਹਨਾਂ ਕੋਲ ਇਮੀਡੀਏਟ ਐਕਸ਼ਨ ਦੇ ਨਾ ਦਵਾਈਆਂ ਨੇ, ਨਾ ਫੂਡ ਹੈ, ਅਤੇ ਕਾਲ ਜਿਹੜਾ ਅਸਲ ਵਿੱਚ ਕਾਲ ਹੁੰਦਾ ਉਹ ਪੈਣ ਦੀ ਬਹੁਤ ਵੱਡੀ ਜਿਹੜੀ ਸਥਿਤੀ ਆ ਉਤਪੰਨ ਹੋ ਗਈ ਹੈ। ਤੇ ਬੇਸਿਕ ਕੁਆਂਟੀਟੀ ਵੀ ਫੂਡ ਜਿਹੜਾ ਜਿੰਨਾ ਕੁ ਪਹੁੰਚਣਾ ਚਾਹੀਦਾ ਉਹਨਾਂ ਨੂੰ ਜਿਉਂਦੇ ਰੱਖਣ ਲਈ, ਉਹ ਵੀ ਨਹੀਂ ਜਿਹੜਾ ਪਹੁੰਚ ਰਿਹਾ।
ਇਜ਼ਰਾਈਲ ਇਸ ਗੱਲ ਤੋਂ ਨਾ ਨਹੀਂ ਕਰ ਰਿਹਾ, ਉਹ ਕਹਿੰਦੇ ਨੇ ਕਿ ਅਸੀਂ ਰੋਕਿਆ ਹੋਇਆ, ਪਰ ਉਹ ਦੂਸਰੇ ਪਾਸੇ ਲੋਕਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਇਹਨਾਂ ਨੂੰ ਸਮਝਾਓ। ਮੈਂ ਸਮਝਦਾ ਕਿ ਇਸ ਸਥਿਤੀ ਦੇ ਵਿੱਚ ਜਿਹੜੇ ਡੋਨਲਡ ਟਰੰਪ ਹੁਣੀ ਜੇ ਉਹ ਭਾਰਤ ਪਾਕਿਸਤਾਨ ਦਾ ਯੁੱਧ ਰੁਕਵਾਉਣ ਦੀ ਗੱਲ ਕਰਦੇ ਨੇ, ਉੱਧਰ ਯੂਕਰੇਨ ਤੇ ਰਸ਼ੀਆ ਦੀ ਗੱਲ ਕਰ ਰਹੇ ਨੇ ਰੁਕਵਾਉਣ ਦੀ, ਤੇ ਇੱਧਰ ਜੇ ਇਹਦੇ ਵਿੱਚ ਕੋਈ ਮਸਲਾ ਹੱਲ ਉਹ ਕਰ ਜਾਂਦੇ ਨੇ, ਤੇ ਫਿਰ ਮੈਂ ਸਮਝਦਾ ਜਿਹੜੀ ਉਹਨਾਂ ਦੀ ਖਾਹਿਸ਼ ਹੈ ਨਾ ਕਿ ਮੈਨੂੰ ਨੋਬਲ ਪੁਰਸਕਾਰ ਦੇ ਦਿਓ ਸ਼ਾਂਤੀ ਵਾਲਾ, ਪੀਸ ਪ੍ਰਾਈਜ਼, ਤੇ ਦੇ ਵੀ ਦਿਓ, ਫਿਰ ਕੋਈ ਗੱਲ ਨਹੀਂ ਜੀ, ਮੁਕਾ ਦੇਣੀ ਚਾਹੀਦੀ ਗੱਲ।
ਬਿਲਕੁਲ ਜੀ, ਜੇਕਰ ਇੰਨੀ ਸ਼ਾਂਤੀ ਉਹ ਲੈ ਆਉਂਦੇ ਨੇ ਦੁਨੀਆ 'ਚ ਤਾਂ ਮਿਲ ਜਾਣਾ ਚਾਹੀਦਾ ਜੀ।